ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ, ਹਰ ਵਾਰ ਦੀ ਤਰ੍ਹਾਂ ਕੁਝ ਨਵਾਂ ਲੈ ਕੇ ਆਏ ਹਾਂ ਜੀ ਤੇ ਕਾਫੀ ਜ਼ਿਆਦਾ ਘੱਟ ਪ੍ਰਾਈਸ ਤੇ ਲੈ ਕੇ ਆਏ ਹਾਂ ਵੀਡੀਓ ਨੂੰ। ਤੇ ਬਹੁਤ ਸੋਹਣੇ ਸੋਹਣੇ ਜਿਹੇ ਕਲਰ ਡਿਜ਼ਾਈਨ ਨੇ, ਬ੍ਰਾਂਡਡ ਸੂਟ ਹੋਣਗੇ ਸਾਰੇ ਤੇ ਜ਼ਿਆਦਾਤਰ ਸਟੱਫ ਅੱਜ ਦਾ ਔਰਗੈਂਜ਼ਾ ਤੇ ਜਾਰਜੈਟ ਦਾ ਸਟੱਫ ਰਹੇਗਾ। ਬਹੁਤ ਪਿਆਰੀ ਜਿਹੀ ਕਲੈਕਸ਼ਨ ਹੈ। ਚਾਰ ਹਜ਼ਾਰ ਬਿਆਲੀ ਸੌ ਵਾਲੇ ਸੂਟ ਅੱਜ ਪੈਂਤੀ ਸੌ ਦੇ ਵਿੱਚ ਤੁਹਾਨੂੰ ਪੈਂਤੀ ਸੌ ਦੇ ਵਿੱਚ ਦਵਾਂਗੇ, ਸ਼ਿਪਿੰਗ ਅਲੱਗ ਤੋਂ ਰਹੇਗੀ ਜੀ ਸਾਰੇ ਸੂਟਾਂ ਦੀ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਸਕਰੀਨਸ਼ਾਟ ਲੈ ਕੇ ਮੇਰਾ ਨੰਬਰ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ, ਇਸ ਤੇ ਤੁਸੀਂ ਮੈਨੂੰ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਸੋਹਣੀ ਜਿਹੀ ਹੈ, ਕਲਰ ਬਹੁਤ ਸੋਹਣੇ ਸੋਹਣੇ ਰਹਿਣਗੇ ਅੱਜ ਦੀ ਵੀਡੀਓ ਦੇ। ਤੇ ਦਿਖਾਉਂਦੇ ਹਾਂ ਤੁਹਾਨੂੰ ਸੋਹਣੇ ਸੋਹਣੇ ਜਿਹੇ ਸੂਟ। ਇਹ ਮੇਰੇ ਪਾਸ ਰਿਪੀਟ, ਅੱਜ ਦੀ ਵੀਡੀਓ ਜ਼ਿਆਦਾਤਰ ਰਿਪੀਟ ਹੋਏਗੀ ਜੀ ਸਾਰੀ। ਇਹ ਔਰਗੈਂਜ਼ਾ ਦੇ ਸੂਟ ਨੇ, ਪਹਿਲਾਂ ਮੈਂ ਇੱਕ ਵਾਰੀ ਵੀਡੀਓ 'ਚ ਦਿਖਾਏ ਸੀਗੇ, ਤਕਰੀਬਨ ਚਾਰ ਹਜ਼ਾਰ ਇਹਨਾਂ ਦਾ ਪ੍ਰਾਈਸ ਸੀਗਾ ਤੇ ਰਿਪੀਟ ਸੈੱਟ ਹੋਣ ਦੇ ਕਰਕੇ ਫਿਰ ਹੁਣ ਅੱਜ ਕਾਫੀ ਇਹ ਮੇਰੇ ਕੋਲ ਜਿੱਦਾਂ ਇੱਕ ਬੇਸ ਕਲਰ ਇਹਨਾਂ ਦਾ ਸੇਮ ਰਹੇਗਾ, ਜਿੱਦਾਂ ਇਹ ਫਲਾਰ ਹੈ ਜੀ, ਸਿਰਫ ਫਲਾਰ ਦਾ ਕਲਰ ਚੇਂਜ ਹੋ ਜਾਏਗਾ। ਇਹ ਇੱਕ ਇੱਕ ਕਲਰ ਦੇ ਵਿੱਚ ਤੁਹਾਨੂੰ ਦੋ ਦੋ ਤਿੰਨ ਤਿੰਨ ਸੂਟ ਮਿਲ ਜਾਣਗੇ। ਤਿੰਨ ਸੈੱਟ ਹੈਗੇ ਨੇ, ਕੁਆਂਟੀਟੀ ਸਟਾਕ ਆਇਆ ਹੁਣ। ਔਰਗੈਂਜ਼ਾ ਦਾ ਇਹ ਸ਼ਰਟ ਹੈ, ਇਹ ਵਰਕ ਦੇ ਨਾਲ, ਪਲੱਸ ਜਿਹੜਾ ਇਹਦਾ ਪ੍ਰਿੰਟ ਆ ਉੱਪਰ ਪੇਂਟ ਦੀ ਤਰ੍ਹਾਂ ਸ਼ੋ ਹੋ ਰਿਹਾ, ਬਹੁਤ ਸੋਹਣਾ ਪ੍ਰਿੰਟ ਆ ਤੇ ਇਹਨੂੰ ਸਾਰੇ ਨੂੰ ਹਾਈਲਾਈਟ ਕੀਤਾ ਹੋਇਆ ਹੈਂਡ ਵਰਕ ਦੇ ਨਾਲ। ਤੇ ਇਹ ਵੀ ਸਾਰਾ ਘੇਰਾ ਜੀ ਸੇਮ ਬੇਸ ਕਲਰ ਦਾ ਵਰਕ ਕੀਤਾ ਹੋਇਆ, ਬਹੁਤ ਸੋਹਣਾ ਜਿਹਾ। ਇਹਦੇ ਨਾਲ ਤੁਹਾਨੂੰ ਸਿਲਕ ਦੀ ਸਲਵਾਰ ਮਿਲ ਜਾਏਗੀ ਤਿੰਨ ਮੀਟਰ ਦੀ। ਔਰਗੈਂਜ਼ਾ ਦੀ ਸ਼ਰਟ ਆ, ਔਰਗੈਂਜ਼ਾ ਦਾ ਬਹੁਤ ਪਿਆਰਾ ਜਿਹਾ ਹੈਗਾ ਦੁਪੱਟਾ। ਦੁਪੱਟੇ ਦੀ ਲੰਬਾਈ ਚੌੜਾਈ ਪੂਰੀ ਰਹੂਗੀ ਜੀ, ਬਹੁਤ ਸੋਹਣਾ ਜਿਹਾ ਦੁਪੱਟਾ। ਠੀਕ ਹੈ ਜੀ। ਪੈਂਤੀ ਸੌ ਸੂਟ ਦਾ ਪ੍ਰਾਈਸ ਆ, ਪੈਂਤੀ ਸੌ। ਬੇਸ ਕਲਰ ਸੇਮ ਹੀ ਰਹੂਗਾ ਜੀ ਇਹ, ਤੇ ਇਹਦੇ ਜਿਹੜੇ ਫਲਾਰ ਨੇ ਇਹ ਚੇਂਜ ਹੋ ਜਾਣਗੇ। ਇਹਦੇ ਵਿੱਚ ਪਰਪਲ ਆ ਗਏ ਆ, ਠੀਕ ਹੈ। ਇਹਦੇ ਵਿੱਚ ਆ ਗਿਆ ਜੀ ਆਪਣਾ ਲੈਮਨ ਯੈਲੋ ਜਿਹੇ ਕਲਰ ਦੇ ਫਲਾਰ ਤੇ ਇੱਕ ਤੁਹਾਨੂੰ ਮਿਲ ਜਾਏਗਾ ਇਹਦੇ ਵਿੱਚ ਇਹ ਪਿੰਕ ਆਨੀਅਨ ਜਿਹਾ ਸ਼ੇਡ। ਠੀਕ ਹੈ ਜੀ। ਬਹੁਤ ਸੋਹਣਾ ਸੂਟ ਆ, ਵਰਕ ਵੀ ਆ, ਪ੍ਰਿੰਟ ਵੀ ਆ, ਸਟੱਫ ਤਾਂ ਬਹੁਤ ਪਿਆਰਾ ਜਿਹਾ ਹੈਗਾ ਹੀ ਆ। ਜਾਰਜੈਟ ਦੇ ਸੂਟ ਦਿੰਨੇ ਆ ਜੀ। ਮੈਂ ਕੱਲ੍ਹ ਪਰਸੋਂ ਬਰੋਕੇਟ ਦੇ ਤਨਸੂਈ ਦੇ ਸੂਟਾਂ ਦੀ ਵੀਡੀਓ ਪਾਈ ਸੀਗੀ, ਬਹੁਤ ਸਾਰੀਆਂ ਫੋਟੋਜ਼ ਆ ਰਹੀਆਂ ਉਹਨਾਂ ਦੀਆਂ ਹੁਣ ਵੀ, ਬਹੁਤ ਜ਼ਿਆਦਾ ਪਸੰਦ ਕੀਤੇ ਆ ਤੁਸੀਂ ਸਭ ਨੇ ਉਹ ਵਾਲੇ ਵੀ ਸੂਟ। ਤੇ ਕੁਝ ਉੱਦਾਂ ਦਾ ਹੀ ਕੰਸੈਪਟ ਹੈ ਵੀ ਜੇ ਇਹ ਹੈਗਾ ਇਹ, ਪਰ ਜਾਰਜੈਟ ਦੇ ਉੱਪਰ, ਜਿੱਦਾਂ ਹੁਣ ਦੇ ਵੈਦਰ ਵਾਸਤੇ ਅਗਰ ਕੋਈ ਛੋਟਾ ਮੋਟਾ ਫੰਕਸ਼ਨ ਆਉਂਦਾ ਤਾਂ ਉਹਦੇ ਵਾਸਤੇ ਬਹੁਤ ਸੋਹਣੇ ਸੂਟ ਨੇ। ਕਰੇਪ ਦੀ ਸਲਵਾਰ ਆ ਲਾਈਟ weight ਦੇ ਵਿੱਚ ਬਿਲਕੁਲ, ਠੀਕ ਹੈ। ਤੇ ਇਹ ਹੈਗੀ ਹੈ ਜੀ ਜਾਰਜੈਟ ਬਰੋਕੇਟ ਦੀ ਸ਼ਰਟ, ਸਟੱਫ ਬਹੁਤ ਜ਼ਿਆਦਾ ਫਾਈਨ ਆ।
ਇਹਨਾਂ ਦੇ ਦੁਪੱਟੇ ਇਹ ਮੈਂ ਬਹੁਤ ਵਾਰੀ ਦਿਖਾ ਚੁੱਕੀ ਹਾਂ ਵੀਡੀਓ, ਕਿਉਂਕਿ ਇਹਨਾਂ ਦੀ ਬਹੁਤ ਸਾਰੀ ਡਿਮਾਂਡ ਰਹਿੰਦੀ ਆ। ਸਾਨੂੰ ਵੀ ਇੱਦਾਂ ਹੁੰਦਾ ਕਿ ਜਿਹੜੇ ਸੂਟ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਆ, ਅਸੀਂ ਤੁਹਾਨੂੰ ਰਿਪੀਟ ਦਿਖਾਈਏ, ਸਾਨੂੰ ਵੀ ਥੋੜ੍ਹਾ ਜਿਹਾ ਈਜ਼ੀ ਹੋ ਜਾਂਦੇ ਆ ਸੂਟ ਦਿਖਾਣੇ ਉਹ। ਠੀਕ ਹੈ ਜੀ, ਇਹ ਹੈਗਾ ਜੀ ਰੈੱਡ ਮੈਰੂਨ ਕਲਰ, ਦੁਪੱਟਾ ਬਹੁਤ ਸੋਹਣਾ ਹੈ। ਪੈਂਤੀ ਸੌ ਇਹਨਾਂ ਦਾ ਪ੍ਰਾਈਸ ਰਹੂਗਾ, ਪਹਿਲਾਂ ਸੀਗਾ ਜੀ ਪੰਤਾਲੀ ਸੌ ਇਹਨਾਂ ਸੂਟਾਂ ਦਾ ਪ੍ਰਾਈਸ। ਠੀਕ ਹੈ, ਕਲਰ ਦੇਖ ਲਓ, ਬਹੁਤ ਸੋਹਣੇ ਸੋਹਣੇ ਜਿਹੇ ਕਲਰ ਨੇ। ਇਹਦਾ ਦੁਪੱਟਾ ਆ ਗਿਆ, ਇੱਕ ਕਲਰ ਮਿਲ ਜੇਗਾ ਜੀ ਇਹ ਵਾਈਨ ਕਲਰ, ਬਹੁਤ ਸੋਹਣੇ ਆ ਸਾਰੇ। ਇਹ ਵੀ ਕਲਰ ਬਹੁਤ ਸੋਹਣਾ ਹੈ, ਰਸਟੀ ਜਿਹਾ ਸ਼ੇਡ ਆ। ਠੀਕ ਹੈ ਜੀ, ਰਸਟ ਕਲਰ ਦੇ ਉੱਪਰ ਆ। ਇਹ ਇੱਕ ਕਲਰ ਮਿਲ ਜੇਗਾ ਤੁਹਾਨੂੰ ਪਿੰਕ। ਕਰੇਪ ਦੀਆਂ ਸਲਵਾਰਾਂ, ਜਾਰਜੱਟ ਦੀ ਸ਼ਰਟ ਆ ਤੇ ਜਾਰਜੱਟ ਦਾ ਹੀ ਹੈਗਾ ਦੁਪੱਟਾ। ਪ੍ਰਾਈਸ ਹੈਗਾ ਪੈਂਤੀ ਸੌ, ਸ਼ਿਪਿੰਗ ਅਲੱਗ ਤੋਂ ਰਹੇਗੀ। ਨੈਕਸਟ ਸੂਟ ਦੇਖ ਲਓ ਜੀ, ਬਹੁਤ ਸੋਹਣਾ ਜਿਹਾ ਪੀਕੌਕ ਜਿਹਾ ਸ਼ੇਡ ਆ। ਇੱਕ ਮਿਲ ਜੂਗਾ ਤੁਹਾਨੂੰ ਇਹਦੇ ਵਿੱਚ ਗ੍ਰੇ ਕਲਰ, ਇਹ ਹੈਗਾ ਜੀ ਗ੍ਰੇ ਸੂਟ ਦਾ ਦੁਪੱਟਾ। ਠੀਕ ਹੈ ਜੀ, ਸੇਮ ਹੀ ਸਟੱਫ ਦੇ ਵਿੱਚ ਥੋੜ੍ਹਾ ਜਿਹਾ ਡਿਜ਼ਾਈਨ ਚੇਂਜ ਹੋ ਜਾਏਗਾ। ਕਲਰ ਵੀ ਬਹੁਤ ਸੋਹਣਾ ਹੈ। ਇਹਨਾਂ ਸੂਟਾਂ ਦੀ ਨਾ ਲੁੱਕ ਬਹੁਤ ਸੋਹਣੀ ਆਉਂਦੀ ਹੈ ਪਾਉਣ ਤੋਂ ਬਾਅਦ। ਪੈਂਤੀ ਸੌ ਦਾ ਸੂਟ ਹੈ। ਇਹ ਵਾਲਾ ਸਾਰੀ ਸ਼ਰਟ ਦਾ ਪ੍ਰਿੰਟ ਹੈ ਜੀ, ਸਟੱਫ ਸੇਮ ਰਹੂਗਾ। ਤੇ ਇਹ ਹੈਗਾ ਇਹਦਾ ਦੁਪੱਟਾ, ਫੋਰ ਸਾਈਡ ਬਹੁਤ ਪਿਆਰੇ ਬਾਰਡਰ ਨਾਲ ਤੇ ਵਿੱਚ ਸਾਰੇ ਚ ਬੂਟੇ ਆ। ਨੈਕਸਟ ਹੈਗਾ, ਕਲਰ ਬਹੁਤ ਸੋਹਣਾ ਹੈ, ਮਹਿੰਦੀ ਜਿਹਾ ਸ਼ੇਡ ਆ। ਇਹ ਹੈਗਾ ਇਹਦਾ ਦੁਪੱਟਾ। ਠੀਕ ਹੈ ਜੀ, ਇਹ ਹੈਗਾ ਨੈਕਸਟ ਕਲਰ। ਦੇਖੋ ਜੀ ਸੂਟ ਸੇਮ ਦੇ ਵਿੱਚ ਇਹ ਕਲਰ ਆ। ਠੀਕ ਹੈ ਜੀ, ਇਹਨਾਂ ਸੂਟਾਂ ਦਾ ਸਾਰਿਆਂ ਦਾ ਪ੍ਰਾਈਸ ਹੈਗਾ ਜੀ ਅੱਜ ਦੀ ਵੀਡੀਓ ਦਾ ਪੈਂਤੀ ਸੌ। ਜਿਹੜਾ ਵੀ ਸੂਟ ਤੁਸੀਂ ਲੈਣਾ, ਪੈਂਤੀ ਸੌ ਪਲੱਸ ਅੱਸੀ ਰੁਪਏ ਸ਼ਿਪਿੰਗ ਚਾਰजेस ਪਾ ਕੇ ਸੂਟ ਦੀ ਬੁਕਿੰਗ ਕਨਫਰਮ ਕਰਵਾ ਸਕਦੇ ਹੋ। ਬਿਲਕੁਲ ਨਵੀਂ ਕਲੈਕਸ਼ਨ ਆ, ਔਰਗੈਂਜ਼ਾ ਦੇ ਉੱਪਰ ਆ ਜੀ। ਟੋਟਲੀ ਬਹੁਤ ਸੋਹਣਾ ਜਿਹਾ ਵਰਕ ਹੋਇਆ ਹੋਇਆ ਇਸ ਸੂਟ ਦੇ ਉੱਪਰ।
ਦੇਖੋ ਸੂਟ, ਔਰਗੈਂਜ਼ਾ ਦੀ ਸ਼ਰਟ ਆ, ਡਾਟਸ ਦੇ ਉੱਪਰ ਆਊਗਾ ਜੀ। ਬ੍ਰਾਂਡਡ ਸੂਟ ਨੇ ਸਾਰੇ। ਘੇਰਾ ਬਹੁਤ ਸੋਹਣਾ ਹੈਂਡ ਵਰਕ ਨਾਲ ਬਣਿਆ ਹੋਇਆ ਸਾਰਾ ਹੀ। ਸਿਲਕ ਦੀ ਸਲਵਾਰ ਆ। ਇਹ ਹੈਗਾ ਇਹਦਾ ਦੁਪੱਟਾ ਔਰਗੈਂਜ਼ਾ ਦਾ ਫੋਰ ਸਾਈਡ ਵਰਕ ਦੇ ਨਾਲ। ਸੇਮ ਦੇ ਵਿੱਚ ਦੋ ਸੂਟ ਮਿਲ ਜਾਣਗੇ ਤੁਹਾਨੂੰ। ਜ਼ਿਆਦਾਤਰ ਬਲੈਕ ਵਾਈਟ ਦਾ ਥੀਮ ਰਹੂਗਾ ਇਹਨਾਂ ਜਿਹੜੇ ਹੁਣ ਸੂਟ ਦਿਖਾ ਰਹੀ ਹਾਂ ਤੁਹਾਨੂੰ। ਇਹ ਹੈਗਾ ਸਾਰੇ ਸੂਟ ਦੇ ਵਿੱਚ ਵਰਕ, ਹੈਂਡ ਵਰਕ ਕੀਤਾ ਹੋਇਆ ਤੇ ਘੇਰੇ ਤੇ ਬਹੁਤ ਪਿਆਰਾ ਜਿਹਾ ਵਰਕ ਕੀਤਾ ਹੋਇਆ ਜੀ ਹੈਂਡ ਵਰਕ ਦਾ ਹੀ। ਬਹੁਤ ਸੋਹਣੇ ਸੂਟ ਆ। ਠੀਕ ਹੈ, ਇਹ ਹੈਗਾ ਇਹਦਾ ਦੁਪੱਟਾ। ਨੈਕਸਟ ਹੈਗਾ ਸਕਿਨ ਤੇ ਬਲੈਕ ਦਾ ਕਲਰ ਕੰਟਰਾਸਟ, ਸਾਰੇ ਫਰੰਟ ਦੇ ਵਿੱਚ ਵਰਕ ਰਹੂਗਾ ਪ੍ਰਿੰਟ ਦੇ ਉੱਪਰ। ਘੇਰਾ ਬਹੁਤ ਸੋਹਣਾ ਫਿਨਿਸ਼ਿੰਗ ਵਾਲਾ ਬਣਿਆ ਹੋਇਆ, ਸਿੱਪੀ ਦਾ ਕਟਦਾਣੇ ਦਾ ਕੰਮ ਹੈ ਜੀ ਸਾਰੇ ਘੇਰੇ ਤੇ। ਇਹ ਹੈਗਾ ਇਹਦਾ ਪ੍ਰਿੰਟਡ ਜਿਹਾ ਦੁਪੱਟਾ ਪਲੱਸ ਵਰਕ ਦੇ ਨਾਲ, ਲੰਮਾ ਚੌੜਾ ਜਿਹਾ ਦੁਪੱਟਾ ਸੂਟ ਦਾ ਬਹੁਤ ਸੋਹਣਾ। ਸੇਮ ਦੇ ਵਿੱਚ ਦੋ ਸੂਟ ਹੈਗੇ ਆ। ਨੈਕਸਟ ਦੇ ਰਹੇ ਆ, ਸਾਰੇ ਫਰੰਟ 'ਚ ਵਰਕ ਰਹੂਗਾ। ਠੀਕ ਹੈ ਜੀ, ਪ੍ਰਿੰਟ ਦੇ ਉੱਪਰ ਸਾਰੇ ਫਰੰਟ ਦੇ ਉੱਪਰ ਵਰਕ ਹੈ ਇਹ। ਤੇ ਇਹ ਹੈਗਾ ਘੇਰਾ, ਸਿਲਕ ਦੀ ਸਲਵਾਰ ਆ, ਔਰਗੈਂਜ਼ਾ ਦੀ ਇਹਦੇ ਨਾਲ ਦੁਪੱਟਾ ਲੱਗਿਆ ਹੋਇਆ। ਨੈਕਸਟ ਦੇ ਰਹੇ ਹਾਂ, ਸਾਰੇ ਫਰੰਟ ਦੇ ਵਿੱਚ ਇਹਦੇ ਵਿੱਚ ਵੀ ਵਰਕ ਹੈ ਜੀ ਪ੍ਰਿੰਟ ਦੇ ਨਾਲ ਨਾਲ। ਇਹ ਓਰੀਜਨਲ ਮਿਰਰ ਵਰਕ ਦੇ ਨਾਲ ਸੂਟ ਰਹੂਗਾ ਸਾਰਾ। ਔਰਗੈਂਜ਼ਾ ਦੇ ਦੁਪੱਟੇ ਆ, ਔਰਗੈਂਜ਼ਾ ਦੀਆਂ ਹੈਗੀਆਂ ਸ਼ਰਟਾਂ। ਨੈਕਸਟ ਹੈਗਾ ਵਾਈਟ ਪਰਲਸ ਦੇ ਨਾਲ ਸੂਟ। ਜਿੰਨਾ ਵੀ ਪ੍ਰਿੰਟ ਆ ਸਾਰਾ ਹੀ ਪ੍ਰਿੰਟ ਇਹਦਾ ਹਾਈਲਾਈਟ ਆ ਵਾਈਟ ਪਰਲਸ ਦੇ ਨਾਲ। ਇਹ ਹੈਗਾ ਜੀ ਇਹਦਾ ਦੁਪੱਟਾ। ਦੇਖੋ ਜੀ ਸੂਟ, ਬਹੁਤ ਸੋਹਣਾ ਸੂਟ ਹੈ, ਵਰਕ ਹੀ ਬਹੁਤ ਸੋਹਣਾ ਸੂਟ ਤੇ ਫਿਨਿਸ਼ਿੰਗ ਦੇਖੋ ਵਰਕ ਦੀ ਕਿੰਨੀ ਸੋਹਣੀ ਆ। ਠੀਕ ਹੈ ਜੀ, ਔਰਗੈਂਜ਼ਾ ਦੀ ਸ਼ਰਟ, ਔਰਗੈਂਜ਼ਾ ਦਾ ਦੁਪੱਟਾ, ਸਿਲਕ ਦੀ ਹੈਗੀ ਹੈ ਸਲਵਾਰ ਤੇ ਪ੍ਰਾਈਸ ਹੈਗਾ ਪੈਂਤੀ ਸੌ।
ਮੁਡਾਲ ਦੇ ਸੂਟ ਦੇ ਰਹੇ ਹਾਂ ਤੁਹਾਨੂੰ, ਠੀਕ ਹੈ ਜੀ। ਤਿੰਨ ਮੀਟਰ ਦੀ ਸ਼ਰਟ ਦੇ ਨਾਲ ਬਹੁਤ ਸੋਹਣਾ ਕਾਟਨ ਸਟੱਫ ਦੇ ਵਿੱਚ ਇਹ ਸੂਟ। ਇਹ ਸਾਰਾ ਜਿੰਨਾ ਵੀ ਪ੍ਰਿੰਟ ਇਹਨੂੰ ਹਾਈਲਾਈਟ ਕੀਤਾ ਹੋਇਆ ਮਸ਼ੀਨ ਵਰਕ ਦੇ ਨਾਲ। ਇਹ ਬਾਜੂ ਹੋਣਗੀਆਂ ਜੀ, ਠੀਕ ਹੈ। ਬੈਕ ਦਾ ਪੱਲਾ, ਇਹਦਾ ਜਿਹੜਾ ਦੁਪੱਟਾ ਬਹੁਤ ਸੋਹਣਾ ਬਣਿਆ ਹੋਇਆ, ਠੀਕ ਹੈ ਜੀ। ਬਹੁਤ ਸੋਹਣੇ ਵਰਕ ਦੇ ਨਾਲ ਸਾਈਡਾਂ ਤੋਂ। ਇਹ ਹੈਗਾ ਇਹਦਾ ਦੁਪੱਟੇ ਦੀ, ਦੇਖੋ ਕਿੰਨੀ ਪਿਆਰੀ ਲੁੱਕ ਆ ਵਰਕ ਦੀ। ਸਾਹਿਬਾ ਬ੍ਰਾਂਡ ਦਾ ਸੂਟ ਆ, ਠੀਕ ਹੈ ਜੀ। ਕਲਰ ਮਿਲ ਜਾਣਗੇ ਤੁਹਾਨੂੰ ਇਹਦੇ ਵਿੱਚ। ਇੱਕ ਇਹ ਵਾਲਾ ਸ਼ੇਡ ਆ, ਕਰੀਮੀ ਜਿਹਾ ਕਲਰ ਆ, ਬਹੁਤ ਸੋਹਣਾ। ਦੋ ਕਲਰ ਨੇ ਤੇ ਬ੍ਰਾਂਡ ਹੈਗਾ ਸਾਹਿਬਾ ਦਾ। ਪ੍ਰਾਈਸ ਹੈਗਾ ਸੇਮ ਹੈ ਪੈਂਤੀ ਸੌ। ਰਾਖੀ ਦਾ ਸੂਟ ਆ ਜੀ, ਉਨਤਾਲੀ ਸੌ ਵਾਲਾ ਸੂਟ ਆ ਜਿਹੜਾ ਅਸੀਂ ਪਾਉਂਦੇ ਹੁੰਦੇ ਆ, ਉਨਤਾਲੀ ਵਾਲਾ, ਤੇ ਅੱਜ ਤੁਹਾਨੂੰ ਇਹ ਵੀ ਪੈਂਤੀ ਸੌ ਚ ਦਵਾਂਗੇ। ਇਹ ਹੈਗਾ ਇਹਦਾ ਦੁਪੱਟਾ, ਚਨੌਨ ਸ਼ਿਫੋਨ ਦਾ ਦੁਪੱਟਾ, ਮੁਡਾਲ ਦੀ ਸ਼ਰਟ, ਮੁਡਾਲ ਦੀ ਸਲਵਾਰ ਤੇ ਕਲਰ ਹੈਗੇ ਦੋ ਸੇਮ ਡਿਜ਼ਾਈਨ 'ਚ। ਬਹੁਤ ਪਿਆਰਾ ਸ਼ਿਮਰ ਦੇ ਉੱਪਰ ਪਾਰਟੀ ਵੇਅਰ ਸੂਟ ਦੇ ਰਹੀ ਹਾਂ ਤੁਹਾਨੂੰ ਘੱਟ ਪ੍ਰਾਈਸ 'ਚ। ਅਠਤਾਲੀ ਸੌ ਪ੍ਰਾਈਸ ਸੀਗਾ ਇਹ ਸੂਟ ਦਾ, ਪੈਂਤੀ ਚ ਦੇ ਰਹੇ ਹਾਂ ਜੀ। ਸਾਰਾ ਗੋਟਾ ਪੱਤੀ ਦਾ ਕੰਮ ਹੈ, ਪੈਚ ਦਾ ਕੰਮ ਹੈ। ਕਰੇਪ ਦੀ ਸਲਵਾਰ ਆ, ਸ਼ਿਮਰ ਦੀ ਸ਼ਰਟ ਆ, ਔਰਗੈਂਜ਼ਾ ਦਾ ਫੋਰ ਸਾਈਡਡ ਬਹੁਤ ਪਿਆਰਾ ਡਿਜ਼ਾਈਨਰ ਜਿਹਾ ਦੁਪੱਟਾ ਇਹਦਾ। ਲੁੱਕ ਦੇਖਿਓ ਸੂਟ ਦੀ ਬਣਨ ਤੋਂ ਬਾਅਦ ਕਿੱਦਾਂ ਆਣੀ ਆ। ਨੈਕਸਟ ਫਿਰ ਤੋਂ ਸ਼ਿਮਰ ਦੀ ਸ਼ਰਟ ਆ ਜੀ। ਘੇਰੇ ਤੇ ਬਹੁਤ ਸੋਹਣਾ ਗੋਟਾ ਪੱਤੀ ਦਾ ਕੰਮ ਹੋਇਆ ਹੋਇਆ। ਸੂਟ ਦੇਖੋ ਕਿੰਨੀ ਪਿਆਰੀ ਲੁੱਕ ਆ, ਕਲਰ ਵੀ ਬਹੁਤ ਸੋਹਣਾ ਹੈ। ਜਿਹੜੀ ਕਰੇਪ ਦੀ ਸਲਵਾਰ ਆ ਉਸ ਤੇ ਵੀ ਤੁਹਾਨੂੰ ਵਰਕ ਮਿਲੇਗਾ। ਇਹ ਹੈਗਾ ਜੀ ਸਲਵਾਰ ਦੇ ਪੌਂਚਿਆਂ ਤੇ work, printed dupatta four side work ਦੇ ਨਾਲ। ਪੰਜ ਹਜ਼ਾਰ ਦਾ ਸੂਟ ਸੀਗਾ ਤੇ ਅੱਜ ਤੁਹਾਨੂੰ ਪੈਂਤੀ ਚ ਦੇ ਰਹੇ ਹਾਂ। ਇਹਦੇ ਵੀ ਸੈਕਿੰਡ ਕਲਰ ਦੇ ਦਿੰਦੇ ਆ, ਠੀਕ ਹੈ ਜੀ। ਥੋੜਾ ਜਿਹਾ ਫਰਕ ਹੈ ਸੂਟ ਦਾ, ਇਹ ਔਰਗੈਂਜ਼ਾ ਤੇ ਆ ਜਾਂਦਾ ਪਰ ਡਿਜ਼ਾਈਨਿੰਗ ਸੇਮ ਆ।
ਸੇਮ ਡਿਜ਼ਾਈਨ ਦੇ ਵਿੱਚ ਔਰਗੈਂਜ਼ਾ ਤੇ ਆ ਗਿਆ ਸੂਟ, ਸਟਾਈਲ ਸੇਮ ਹੈ ਥੋੜਾ ਜਿਹਾ। ਸਿਲਕ ਦੀ ਸਲਵਾਰ ਆ, ਇਹਦਾ ਦੁਪੱਟਾ ਹੈਗਾ ਥੋੜਾ ਜਿਹਾ ਹੈਵੀ ਔਰਗੈਂਜ਼ਾ ਦਾ। ਦੋਨਾਂ ਸੂਟਾਂ ਦਾ ਪ੍ਰਾਈਸ ਸੇਮ ਹੈ ਜੀ। ਸਰਵੋਸਕੀ ਵਰਕ ਦੇ ਰਹੇ ਹਾਂ ਪਿਓਰ ਕਰੇਪ ਦੇ ਉੱਪਰ। ਹੈਵੀ ਨੈਕ ਤੇ ਵੀ ਸਰਵੋਸਕੀ ਵਰਕ ਹੋਇਆ ਹੋਇਆ। ਇਹ ਜਿਹੜਾ ਸਰਵੋਸਕੀ ਵਰਕ ਹੈ, ਅਸੀਂ ਖੁਦ ਤਿਆਰ ਕਰਵਾਉਂਦੇ ਇਹ ਵਰਕ ਵੀ। ਇਹ ਹੈਗਾ ਇਹਦਾ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ, ਤੇ ਔਰਗੈਨ ਚਨੌਨ ਸ਼ਿਫੋਨ ਦਾ ਹੈਗਾ ਇਹਦਾ ਦੁਪੱਟਾ। ਨੈਕਸਟ ਕਰੇਪ ਤੇ ਹੈਗਾ ਜੀ ਸੂਟ, ਨੇਵੀ ਬਲੂ ਕਲਰ ਦੇ ਉੱਪਰ। ਹੂੰ ਠੀਕ ਹੈ ਜੀ, ਦੁਪੱਟਾ ਬਹੁਤ ਸੋਹਣਾ ਜਿਹਾ ਫੋਰ ਸਾਈਡ ਵਰਕ ਦੇ ਨਾਲ ਰਹੂਗਾ। ਸਾਰੇ ਸੂਟ ਕਰੇਪ ਦੇ ਉੱਪਰ ਆ। ਠੀਕ ਹੈ ਜੀ। ਨੈਕਸਟ ਦਿਖਾ ਰਹੇ ਹਾਂ ਜੀ ਬਹੁਤ ਸੋਹਣੇ ਜਿਹੇ ਸੂਟ। ਕਲਰ ਬਹੁਤ ਸੋਹਣਾ ਹੈ, ਕਰੇਪ ਦੇ ਉੱਪਰ ਹੈ ਜੀ। ਰਾਖੀ ਬ੍ਰਾਂਡ ਦਾ ਸੂਟ ਆ। ਕਾਫੀ ਵਾਰੀ ਆ ਚੁੱਕੇ ਆ ਸਾਡੇ ਕੋਲ ਇਹ ਵਾਲੇ ਸੂਟ, ਪਰ ਇਹਦੇ ਵਿੱਚ ਸਾਡੇ ਕੋਲ ਸਿਰਫ ਦੋ ਹੀ ਕਲਰ ਪਏ ਸੀ। ਅੱਜ ਤੁਹਾਨੂੰ ਦੇ ਰਹੇ ਹਾਂ ਇਹ ਡਿਸਕਾਊਂਟ ਤੇ। ਕਰੇਪ ਦੀ ਸਲਵਾਰ ਆ, ਕਰੇਪ ਦੀ ਪ੍ਰਿੰਟਡ ਸ਼ਰਟ, ਨੀਚੇ ਔਰਗੈਂਜ਼ਾ ਦਾ ਬਹੁਤ ਸੋਹਣਾ ਪੈਚ ਆ, ਤੇ ਇਹ ਹੈਗਾ ਜੀ ਇਹਦਾ ਬਹੁਤ ਪਿਆਰਾ ਜਿਹਾ ਚਨੌਨ ਸ਼ਿਫੋਨ ਦਾ ਦੁਪੱਟਾ। ਠੀਕ ਹੈ, ਦੁਪੱਟੇ ਦੇ ਛੋਟੇ ਲੜਾਂ ਦੇ ਉੱਪਰ ਵਰਕ ਰਹੂਗਾ। ਕਲਰ ਮਿਲ ਜਾਣਗੇ ਦੋ। ਬਹੁਤ ਸੋਹਣਾ ਸੂਟ ਹੈ ਵੀ। ਨੈਕਸਟ ਇਹ ਜਾਰਜਟ ਦੇ ਸੂਟਾਂ ਦੀ ਸਾਡੇ ਕੋਲ ਬਹੁਤ ਜ਼ਿਆਦਾ ਫੋਟੋਆਂ ਆ ਰਹੀਆਂ। ਇਹ ਅਸੀਂ ਵੈਸੇ ਰਿਪੀਟ ਸੈੱਟ ਮੰਗਵਾਏ ਹੋਏ ਆ ਜੀ, ਆ ਜਾਣ ਜਲਦੀ ਪਾ ਦਾਂਗੇ। ਉਸ ਤੋਂ ਥੋੜਾ ਜਿਹਾ ਵਧੀਆ ਸੂਟ ਹੈ ਜਿਹੜੇ ਪਹਿਲਾਂ ਅਸੀਂ ਪਾਏ ਸੀ, ਬ੍ਰਾਂਡ ਦਾ ਫਰਕ ਆ। ਘੇਰਾ ਬਹੁਤ ਸੋਹਣਾ ਹੈ। ਠੀਕ ਹੈ ਜੀ, ਪੈਂਤੀ ਸੌ ਸੂਟ ਦਾ ਪ੍ਰਾਈਸ ਆ। ਠੀਕ ਹੈ ਜੀ, ਇਹ ਲਾਸਟ ਹੀ ਪੀਸ ਹੈ, ਬਿਆਲੀ ਸੌ ਦਾ ਸੀਗਾ ਤੇ ਹੁਣ ਤੁਹਾਨੂੰ ਪੈਂਤੀ ਸੌ ਦੇ ਵਿੱਚ ਹੀ ਕੱਢ ਰਹੇ ਹਾਂ। ਇਹ ਹੈਗਾ ਜੀ ਸਟਨ ਦੇ ਉੱਪਰ ਸੂਟ, ਜੈਪੁਰੀ ਪ੍ਰਿੰਟ ਦੇ ਨਾਲ ਆ। ਵਰਕ ਬਹੁਤ ਸੋਹਣਾ ਨੈਕ ਦੇ ਉੱਪਰ, ਵੀ ਨੈਕ ਦੇ ਉੱਪਰ ਵਰਕ ਹੈ। ਸਿਲਕ ਦੀ ਸਲਵਾਰ ਆ, ਫੋਰ ਸਾਈਡਡ ਇਹਦਾ ਬਹੁਤ ਪਿਆਰਾ ਜਿਹਾ ਦੁਪੱਟਾ, ਔਰਗੈਂਜ਼ਾ ਦਾ ਦੁਪੱਟਾ, ਵਿੱਚ ਹੈਗੇ ਬੂਟੇ। ਇਹ ਸਾਰੇ ਬਿਆਲੀ ਸੌ ਪੰਤਾਲੀ ਸੌ ਵਾਲੇ ਸੂਟ ਨੇ ਜਿਹੜੇ ਮੈਂ ਤੁਹਾਨੂੰ ਲਾਸਟ ਵਿੱਚ ਸਿੰਗਲ ਸਿੰਗਲ ਦਿਖਾ ਰਹੀ ਹਾਂ। ਅੱਜ ਤੁਹਾਨੂੰ ਦੇ ਰਹੇ ਹਾਂ ਜੀ ਸਾਰੇ ਹੀ ਅਸੀਂ ਪੈਂਤੀ ਸੌ ਦੇ ਵਿੱਚ। ਸਿਲਕ ਦੀ ਸਲਵਾਰ ਆ, ਦੁਪੱਟਾ ਦੇਖੋ, ਇਦਾਂ ਦੇ ਹੈਵੀ ਹੈਵੀ ਦੁਪੱਟੇ ਵਾਲੇ ਸੂਟ ਤੁਹਾਨੂੰ ਪੈਂਤੀ ਸੌ ਚ ਦੇ ਰਹੇ ਹਾਂ। ਨੈਕਸਟ ਬਹੁਤ ਸੋਹਣੀ ਲੁੱਕ ਦਾ ਸੂਟ ਆ, ਕਾਲਰ ਨੈਕ ਬਹੁਤ ਪਿਆਰਾ ਜਿਹਾ ਬਣਿਆ ਹੋਇਆ।
ਠੀਕ ਹੈ ਜੀ। ਔਰਗੈਂਜ਼ਾ ਦੀ ਸ਼ਰਟ ਹੈ, ਘੇਰਾ ਬਹੁਤ ਸੋਹਣਾ ਬਣਿਆ ਹੋਇਆ ਇਸ ਦਾ। ਇਹ ਹੈਗਾ ਜੀ ਇਹਦੀ ਸ਼ਰਟ ਦਾ ਡਿਜ਼ਾਈਨ ਤੇ ਨੈਕ ਇਦਾਂ ਹੀ ਬਣੇਗਾ। ਇਹਦੇ ਵਿੱਚ ਹਲਕਾ ਜਿਹਾ ਜਿਹੜਾ ਆਪਣਾ ਪ੍ਰਿੰਟ ਹੋਏਗਾ, ਉਹਦੇ ਇਦਾਂ ਬੰਦ ਕਰਕੇ ਇਸ ਨੂੰ ਸੂਟ ਨੂੰ ਡਿਜ਼ਾਈਨਰ ਬਣਾਇਆ ਜਾਊਗਾ ਨੈਕ ਨੂੰ ਹੋਰ ਵੀ। ਇਹ ਹੈਗਾ ਜੀ ਇਹਦਾ ਦੁਪੱਟਾ ਵਰਕ ਵਾਲਾ। ਲਾਸਟ ਪੀਸ ਹੈਗਾ ਜੀ ਇੱਕ ਬਰੋਕੇਟ ਦੇ ਉੱਪਰ, ਬਰੋਕੇਟ ਲਾਈਨਾਂ ਵਾਲੀ ਹੈਗੀ ਆ, ਬਹੁਤ ਸੋਹਣੀ ਜੀ, ਕਲਰ ਵੀ ਬਹੁਤ ਸੋਹਣਾ ਹੈ। ਠੀਕ ਹੈ, ਇਹਦੇ ਨਾਲ ਦੁਪੱਟਾ ਹੈਗਾ ਪਿਓਰ ਸ਼ਫੋਨ ਦਾ ਪੇਂਟ ਵਾਲਾ, ਕੁਛ ਅਲੱਗ ਜਿਹੀ ਲੁੱਕ ਦਾ ਸੂਟ ਆ। ਇਹ ਦੁਪੱਟਾ ਸ਼ਫੋਨ ਤੇ ਆ ਪਿਓਰ ਤੇ। ਇਹ ਸ਼ਰਟ ਹੈ ਜੀ ਤੇ ਇਹ ਹੈਗੀ ਹੈ ਪਲੇਨ ਇਹਦੀ ਸਲਵਾਰ। ਠੀਕ ਹੈ, ਇਹ ਵੀ ਤੁਹਾਨੂੰ ਪੈਂਤੀ ਸੌ 'ਚ ਹੀ ਦੇ ਰਹੇ ਹਾਂ ਸੂਟ। ਨੈਕਸਟ ਹੈਗਾ ਰੈੱਡ ਕਲਰ ਦੇ ਉੱਪਰ, ਇਹ ਵੀ ਤੁਹਾਨੂੰ ਵੀ ਸਟਾਈਲ 'ਚ ਮਿਲੇਗਾ ਸੂਟ। ਦੇਖੋ ਜੀ ਸੂਟ, ਦੁਪੱਟਾ ਫੋਰ ਸਾਈਡਡ ਵਿਦ ਬੂਟੀ ਦੇ ਨਾਲ, ਬਹੁਤ ਸੋਹਣਾ ਸੂਟ ਆ। ਇੱਕ ਸੂਟ ਰਹਿੰਦਾ ਹੈ, ਮਸਲੀਨ ਤੇ ਦੇ ਰਹੇ ਹਾਂ ਤੁਹਾਨੂੰ। ਪ੍ਰਾਈਸ ਸੀਗਾ ਸੂਟ ਦਾ ਉਨੱਤੀ ਤੇ ਅਸ ਤੁਹਾਨੂੰ ਦੇ ਰਹੇ ਹਾਂ ਪੈਂਤੀ ਦੇ ਵਿੱਚ। ਮਸਲੀਨ ਦਾ ਸੂਟ ਆ, ਲਾਸਟ ਪੀਸ, ਤਿੰਨ ਮੀਟਰ ਦੀ ਸ਼ਰਟ ਦੇ ਨਾਲ। ਠੀਕ ਹੈ, ਬਾਜੂ ਪਲੇਨ, ਨੀਚੇ ਬਾਰਡਰ ਹੈ ਬਾਜੂ ਤੇ। ਇਹ ਇਹਦੀ ਪੈਂਟ ਹੈ ਜੀ, ਸਲਵਾਰ ਪੈਂਟ, ਇਸ ਤੇ ਵੀ ਤੁਹਾਨੂੰ ਪ੍ਰਿੰਟ ਮਿਲ ਜਾਏਗਾ ਸਾਰੀ ਤੇ। ਇਹ ਮੂਰੀਆਂ ਤੇ ਪ੍ਰਿੰਟ ਆ ਜਾਏਗਾ। ਮਸਲੀਨ ਦਾ ਸੂਟ ਆ ਬਹੁਤ ਸੋਹਣਾ ਜਿਹਾ। ਇਹ ਹੈਗਾ ਇਹਦਾ ਦੁਪੱਟਾ। ਪ੍ਰਾਈਸ ਹੈਗਾ ਜੀ ਪੈਂਤੀ ਸੌ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ। ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ, ਤੁਹਾਡੇ ਬਹੁਤ ਸਾਰੇ ਮੈਸੇਜ ਹੁੰਦੇ ਆ ਜੀ। Thank you ਸਭ ਦਾ, thank you so much. ਤੇ ਬਾਕੀ ਇਹ ਸੂਟ ਸੀਗੇ ਜਿਹੜੇ ਮੈਂ ਤੁਹਾਨੂੰ ਬਹੁਤ ਸਾਰੇ ਡਿਸਕਾਊਂਟ ਤੇ ਦੇ ਰਹੀ ਹਾਂ, ਕਿਉਂਕਿ ਜੇ ਡਿਸਕਾਊਂਟ ਨਿਕਲਦਾ ਤਾਂ ਅੱਗੇ ਤੋਂ ਅੱਗੇ ਫਿਰ ਮੇਰੇ ਕੋਲ ਫੋਨ ਆਈ ਜਾਂਦੇ ਹੁੰਦੇ ਆ ਵੈਂਡਰਸ ਦੇ, ਮੈਮ ਸਾਡਾ ਸਟਾਕ ਵੀ ਕਲੀਅਰ ਕਰਾਓ, ਸਾਡਾ ਸਟਾਕ ਵੀ ਕਲੀਅਰ ਕਰਾਓ, ਅਸੀਂ ਤੁਹਾਨੂੰ ਲੈਸ ਦੇਵਾਂਗੇ। ਮੈਨੂੰ ਥੋੜ੍ਹਾ ਲਾਹਾ ਹੋ ਜਾਂਦਾ ਕਿ ਅਗਰ ਮੈਨੂੰ ਲੈਸ ਮਿਲਦਾ ਫਿਰ ਮੈਂ ਤੁਹਾਨੂੰ ਵੀ ਲੈਸ ਦੇਵਾਂ। ਸੋ ਵੀਡੀਓ ਦੇਖਣ ਲਈ thank you ਜੀ, thank you so much.